40-40 ਸਾਲਾਂ ਦਾ ਅਫੀਮ ਖਾਈ ਜਾਂਦਾ, ਕੋਈ 50 ਸਾਲਾਂ ਦਾ ਭੁੱਕੀ ਖਾਈ ਜਾਂਦਾ, ਹੁੰਦਾ ਹੀ ਕੁਝ ਨਹੀਂ। ਬੋਲੋ ਬਈ, ਇਹ ਗੱਲ ਸੱਚੀ ਹੈ, ਝੂਠੀ ਹੈ? ਇਹਦਾ ਆਲਟਰਨੇਟਿਵ ਹੈ। ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ। ਹੈਲੋ ਸਰਦਾਰ ਜੀ, ਮੈਂ ਆਂਡਾ ਵੀ ਨਹੀਂ ਖਾਂਦਾ। ਸ਼ਰਾਬ ਵੀ ਸਭ ਤੋਂ ਮਾੜਾ ਨਸ਼ਾ ਹੈ। ਪੀ ਕੇ ਬੰਦਾ ਐਕਸੀਡੈਂਟ ਕਰਦਾ ਹੈ, ਘਰੇ ਵੀ ਕਲੇਸ਼ ਕਰਦਾ ਹੈ, ਤੇ ਨਾਲ ਕਈ ਵਾਰੀ ਸੜਕ ਤੇ ਲਿਟਿਆ ਪਿਆ ਹੁੰਦਾ ਹੈ। ਮੈਂ ਫੀਮ ਤੇ ਭੁੱਕੀ ਵਾਲਾ ਬੰਦਾ ਐ ਸੜਕ ਤੇ ਲਿਟਿਆ ਪਿਆ ਨਹੀਂ ਵੇਖਿਆ। ਸਾਡੇ ਵਾਲਾ ਆਇਆ ਸੀ ਇੱਕ ਭੂਪਾ, ਉਹਨੇ ਗੁਟਕਾ ਸਾਹਿਬ ਵੀ ਫੜ ਲਿਆ ਮਾਂ ਦੇ ਸ਼ੇਰ ਨੇ। ਉਹ ਕਹਿੰਦਾ, ਮੁੱਖ ਮੰਤਰੀ ਬਣ ਜਾਓ, ਗੁਟਕਾ ਸਾਹਿਬ ਦਾ ਕੀ ਹੈ? ਇਹ ਆਇਆ ਜਨਾਬ, ਇਹਨੇ ਹਰਮੰਦਰ ਸਾਹਿਬ ਚ ਅਰਦਾਸ ਕਰਾਤੀ। ਨਸ਼ਾ ਓਨੇ ਦਾ ਓਨਾ ਹੋ ਗਿਆ ਪਿੰਡਾਂ ਚੋਂ। ਬੋਲੋ ਬਈ ਯਾਰ, ਬੋਲ ਤਾਂ ਲਓ ਜਮਾਂ ਹੀ। ਇਹ ਨਸ਼ਾ ਖਤਮ ਨਹੀਂ ਹੋ ਸਕਦਾ ਜੇ ਕਾਂਗਰਸ ਦਾ ਰਾਜ ਆ ਗਿਆ। ਹੈਲੋ, ਫੇਰ ਵੀ ਪਹਿਲਾਂ ਸੁਣ ਲਓ, ਫੇਰ ਵੀ ਇਹ ਖਤਮ ਐ ਨਹੀਂ ਹੋਣਾ, ਇਹਦੇ ਵਾਸਤੇ ਨੌਕਰੀਆਂ ਦੇਣੀਆਂ ਪੈਣੀਆਂ। ਤੁਹਾਡੇ ਨਾਲ ਧੋਖਾ ਹੋਇਆ, ਕਿਉਂਕਿ ਸ਼ਰਾਬ ਬਣਦੀ ਸੀ ਫੈਕਟਰੀਆਂ 'ਚ, ਕਿਸਾਨ ਨੂੰ ਤਾਂ ਮਾਰੀ, ਕਿਸਾਨ ਨੂੰ ਤਾਂ ਮਾਰੀ ਗਏ, ਮਾਰੀ ਗਏ ਜਦੋਂ ਦਾ ਕਿਸਾਨ ਬਣਿਆ। ਸ਼ਰਾਬ ਹੁੰਦੀ ਸੀ ਫੈਕਟਰੀਆਂ 'ਚ ਪੈਦਾ, ਪਾਣੀ 'ਚ ਰੰਗ ਪਾ ਕੇ ਪਾਣੀ ਦਾ ਮੁੱਲ ਵੱਟਣਾ ਸੀ, ਸਰਕਾਰ ਵੀ ਪੈਸੇ ਲੈ ਲੈਂਦੀ ਸੀ ਫੈਕਟਰੀਆਂ। ਪੰਜ ਸੱਤ ਵੱਡੇ ਲੋਕ ਇਕੱਠੇ ਹੋਏ, ਉਹਨਾਂ ਨੇ ਸਰਕਾਰ ਨੂੰ ਆਖਿਆ ਵੀ ਆਪਾਂ ਐਕਸਾਈਜ਼ ਪਾਲਿਸੀ ਬਣਾਓ, ਸ਼ਰਾਬ ਨੂੰ ਲੀਗਲ ਕਰ ਦਿਓ। ਹੁਣ ਸ਼ਰਾਬ ਤਾਂ ਰੱਖਦੇ ਆ ਵਿਆਹਾਂ 'ਚ, ਤੇ ਫੀਮ ਹੁੰਦੀ ਸੀ ਕਿਸਾਨਾਂ ਦੇ ਘਰੇ ਖੇਤਾਂ 'ਚ। ਹੁਣ ਕਿਸਾਨ ਤਾਂ ਵਿਚਾਰਾ ਜਾ ਕੇ ਸਰਕਾਰ ਨੂੰ ਸਮਝਾ ਨਹੀਂ ਸਕਦਾ ਸੀ। ਇਹ ਡੋਡੇ ਹੁੰਦੇ ਸੀ ਕਿਸਾਨ ਦੇ ਖੇਤ। ਹੁਣ ਕਿਸਾਨ ਇਕੱਠੇ ਹੋ ਕੇ ਸਰਕਾਰਾਂ ਨੂੰ ਪੈਸਾ ਤਾਂ ਦੇ ਨਹੀਂ ਸਕਦੇ ਸੀ। ਇਸ ਕਰਕੇ ਡੋਡੇ ਤੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ। ਆਹ ਜਿਹੜਾ ਚਿੱਟਾ ਹੈ, ਥੋੜੇ ਸਮੇਂ ਵਾਸਤੇ, ਥੋੜੇ ਸਮੇਂ ਵਾਸਤੇ ਚਿੱਟਾ, ਸਮੈਕ, ਕੋਕੀਨ ਤੇ ਆ ਟੀਕਾ, ਆ ਜਿਹੜੀ ਹਸਪਤਾਲ 'ਚ ਗੋਲੀ ਮਿਲਦੀ ਹੈ, ਸਭ ਤੋਂ ਮਾੜੀ ਹੈ। ਇਹਦੇ ਨਾਲ ਬੰਦਾ ਬਚਦਾ ਨਹੀਂ ਜਿਹਨੂੰ ਲੱਗ ਜਾਂਦੀ ਹੈ। ਦੱਸੋ ਬਈ।
ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਨੂੰ ਲੈ ਕੇ ਰਾਜਾ ਵੜਿੰਗ ਨੇ ਫਿਰ ਤੋਂ ਬਿਆਨ ਦੇ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਕੱਲ ਪੰਜਾਬ ਦੇ ਵਿੱਚ ਜਿਹੜੇ ਕਿ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਉੱਥੇ ਹੀ ਬੜੀਆਂ ਕਸਮਾਂ ਜਿਹੜੀਆਂ ਕਿ ਖਾਧੀਆਂ ਗਈਆਂ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ, ਪਰੰਤੂ ਅਜਿਹਾ ਨਹੀਂ ਹੋਇਆ। ਤੇ ਉਹਨਾਂ ਨੇ ਕਹਿਣਾ ਹੈ ਕਿ ਅਫੀਮ ਦੀ ਜਿਹੜੀ ਕਿ ਖੇਤੀ ਹੋਣੀ ਚਾਹੀਦੀ ਹੈ। ਮੈਂ ਅਕਸਰ ਹੀ ਸਟੇਜਾਂ ਦੇ ਉੱਤੇ ਇਹੀ ਗੱਲ ਬੋਲਦਾ ਹਾਂ, ਪਰੰਤੂ ਕਿਸੇ ਦੇ ਵੱਲੋਂ ਜਿਹੜਾ ਕਿ ਹਮੇਸ਼ਾ ਹੀ ਜਿਹੜਾ ਕਿ ਵਿਰੋਧ ਤੱਕ ਕੀਤਾ ਜਾਂਦਾ ਹੈ। ਤੇ ਅਫੀਮ ਅਤੇ ਭੁੱਕੀ ਦੇ ਨਾਲ ਮੈਂ ਅੱਜ ਤੱਕ ਕੋਈ ਵੀ ਜਿਹੜਾ ਕਿ ਬੰਦਾ ਸੜਕਾਂ ਦੇ ਉੱਤੇ ਲਿਟਦਾ ਹੋਇਆ ਨਹੀਂ ਦੇਖਿਆ। ਤੇ ਜਿਸ ਦੇ ਤਹਿਤ ਹੁਣ ਰਾਜਾ ਵੜਿੰਗ ਦੇ ਵੱਲੋਂ ਅਫੀਮ ਦੀ ਖੇਤੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਨੇ। ਹੋਰ ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਵਾਲਾ ਆਇਆ ਸੀ ਇੱਕ ਭੂਪਾ, ਉਹਨੇ ਗੁਟਕਾ ਸਾਹਿਬ ਵੀ ਫੜ ਲਿਆ ਮਾਂ ਦੇ ਸ਼ੇਰ ਨੇ। ਉਹ ਕਹਿੰਦਾ ਮੁੱਖ ਮੰਤਰੀ ਬਣ ਜਾਓ, ਗੁਟਕਾ ਸਾਹਿਬ ਦਾ ਕੀ ਹੈ? ਇਹ ਆਇਆ ਜਨਾਬ, ਇਹਨੇ ਹਰਮੰਦਰ ਸਾਹਿਬ ਚ ਅਰਦਾਸ ਕਰਾਤੀ। ਨਸ਼ਾ ਉਹਨੇ ਦਾ ਉਹਨੇ ਹੋ ਗਿਆ ਪਿੰਡਾਂ ਚੋਂ। ਬੋਲੋ ਬਈ ਯਾਰ, ਬੋਲ ਤਾਂ ਲਓ ਜਮਾਂ ਹੀ। ਇਹ ਨਸ਼ਾ ਖਤਮ ਨਹੀਂ ਹੋ ਸਕਦਾ ਜੇ ਕਾਂਗਰਸ ਦਾ ਰਾਜ ਆ ਗਿਆ। ਹੈਲੋ, ਫੇਰ ਵੀ ਪਹਿਲਾਂ ਸੁਣ ਲਓ, ਫੇਰ ਵੀ ਇਹ ਖਤਮ ਐ ਨਹੀਂ ਹੋਣਾ, ਇਹਦੇ ਵਾਸਤੇ ਨੌਕਰੀਆਂ ਦੇਣੀਆਂ ਪੈਣੀਆਂ। ਸੰਧੂ ਸਾਹਿਬ ਉੱਥੇ ਬੈਠੋ, ਮੈਨੂੰ ਪਤਾ ਹੈ। ਇਹ ਕਹਿੰਦਾ ਵੀ ਹੁਣ ਬਸ ਕਰੋ। ਰੰਧਾਵਾ ਸਾਹਿਬ ਤੇ ਅਮਰ ਸਿੰਘ ਨੇ ਇਸ਼ਾਰਾ ਕਰਤਾ ਵੀ ਖੜਾ ਹੋ। ਅਮਰ ਸਿੰਘ ਜੀ, ਤੁਸੀਂ ਸਾਡੇ ਬਾਪੂ ਹੋ, ਜਿੱਥੇ ਅਸੀਂ ਫਸ ਜਾਂਦੇ ਹਾਂ ਉੱਥੇ ਤੁਸੀਂ ਸਾਨੂੰ ਕੱਢਦੇ ਹੋ। ਹੁਣ ਮੈਨੂੰ ਹੀ ਬਹਿਣ ਵਾਸਤੇ ਇਸ਼ਾਰਾ ਕਰਾਤਾ। ਸੁਣੋ, ਸੁਣੋ ਧਿਆਨ ਨਾਲ, ਮੈਂ ਕਹਿ ਰਿਹਾ ਨੌਕਰੀ, ਮੁੰਡੇ ਵਿਹਲੇ ਆ, ਵਿਹਲੇ ਪਿੱਪਲ ਥੱਲੇ ਬੈਠੇ ਇਹੀ ਕੰਮ ਕਰੀ ਜਾਂਦੇ ਆ, ਕਿਉਂਕਿ ਜੇ ਨੌਕਰੀ ਜਾਣ ਸ਼ਾਮ ਨੂੰ ਆਉਣ ਤਾਂ ਉਹ ਆਪਦੇ ਕੰਮ ਤੇ ਲੱਗਣ। ਮੁੰਡਾ ਪੜ੍ਹ ਲਿਆ, ਗੋਹਾ ਕੂੜਾ ਕਰਕੇ ਇਹਨਾਂ ਨੇ ਪੜ੍ਹਾਇਆ ਮੁੰਡੇ ਨੂੰ, ਕਿਸੇ ਨੇ ਦਿਹਾੜੀਆਂ ਕਰਕੇ ਪੜ੍ਹਾਇਆ ਕੁੜੀ ਨੂੰ। ਹੁਣ ਉਹ ਫਿਰਦੇ ਆ ਵਿਹਲੇ, ਨਾ ਤਾਂ ਉਹ ਗੋਹਾ ਕੂੜਾ ਕਰਨ ਜੋਗਰੇ ਰਹੇ, ਨਾ ਉਹ ਦਿਹਾੜੀ ਜਾਣ ਜੋਗਰੇ ਰਹੇ, ਉਹ ਨਸ਼ਾ ਕਰਦੇ। ਇੱਕ ਤਾਂ ਨੌਕਰੀਆਂ ਦਿਓ ਤੇ ਦੂਜਾ ਆ ਜਿਹੜਾ ਚਿੱਟਾ ਹੈ, ਥੋੜੇ ਸਮੇਂ ਵਾਸਤੇ, ਥੋੜੇ ਸਮੇਂ ਵਾਸਤੇ ਚਿੱਟਾ, ਸਮੈਕ, ਕੋਕੀਨ ਤੇ ਆ ਟੀਕਾ, ਆ ਜਿਹੜੀ ਹਸਪਤਾਲ 'ਚ ਗੋਲੀ ਮਿਲਦੀ ਹੈ, ਸਭ ਤੋਂ ਮਾੜੀ ਹੈ। ਇਹਦੇ ਨਾਲ ਬੰਦਾ ਬਚਦਾ ਨਹੀਂ ਜਿਹਨੂੰ ਲੱਗ ਜਾਂਦੀ ਹੈ। ਦੱਸੋ ਬਈ, ਇਹ ਮੈਂ ਚਿੱਟੇ ਦੇ ਮਾਪਿਆਂ ਨੂੰ ਮਿਲਿਆ, ਜਿਹੜੇ ਬੱਚੇ ਚਿੱਟਾ ਪੀਂਦੇ ਆ ਉਹਨਾਂ ਪਰਿਵਾਰਾਂ ਨੂੰ ਮਿਲਿਆ, ਜਿਹੜੇ ਬੱਚੇ ਕੋਕੀਨ ਤੇ ਸਮੈਕ ਤੇ ਟੀਕਾ ਲਾਉਂਦੇ ਆ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ। 3 ਸਾਲ ਉਮਰ ਹੈ ਉਹਨਾਂ ਦੀ, 2.5 ਤੋਂ 3 ਸਾਲ। ਪਰ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਮਿਲਿਆ ਜਿਹੜੇ ਅਫੀਮ ਤੇ ਭੁੱਕੀ ਖਾਂਦੇ। ਉਹ 40-40 ਸਾਲਾਂ ਦਾ ਅਫੀਮ ਖਾਈ ਜਾਂਦਾ, ਕੋਈ 50 ਸਾਲਾਂ ਦਾ, 40-40 ਸਾਲਾਂ ਦਾ ਅਫੀਮ ਖਾਈ ਜਾਂਦਾ, ਕੋਈ 50 ਸਾਲਾਂ ਦਾ ਭੁੱਕੀ ਖਾਈ ਜਾਂਦਾ, ਹੁੰਦਾ ਹੀ ਕੁਝ ਨਹੀਂ। ਬੋਲੋ ਬਈ, ਇਹ ਗੱਲ ਸੱਚੀ ਹੈ ਝੂਠੀ ਹੈ? ਇਹਦਾ ਆਲਟਰਨੇਟਿਵ ਹੈ। ਮੈਂ ਕਿਸੇ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ। ਹੈਲੋ ਸਰਦਾਰ ਜੀ, ਮੈਂ ਆਂਡਾ ਵੀ ਨਹੀਂ ਖਾਂਦਾ। ਸ਼ਰਾਬ ਵੀ ਸਭ ਤੋਂ ਮਾੜਾ ਨਸ਼ਾ ਹੈ, ਪੀ ਕੇ ਬੰਦਾ ਐਕਸੀਡੈਂਟ ਕਰਦਾ, ਘਰੇ ਵੀ ਕਲੇਸ਼ ਕਰਦਾ, ਤੇ ਨਾਲ ਕਈ ਵਾਰੀ ਸੜਕ ਤੇ ਲਿਟਿਆ ਪਿਆ ਹੁੰਦਾ। ਮੈਂ ਫੀਮ ਤੇ ਭੁੱਕੀ ਵਾਲਾ ਬੰਦਾ ਐ ਸੜਕ ਤੇ ਲਿਟਿਆ ਪਿਆ ਨਹੀਂ ਵੇਖਿਆ। ਮੇਰੇ ਕਹਿਣ ਤੋਂ ਭਾਵ ਇਹ ਹੈ, ਇੱਕ ਵਾਰੀ ਜਿਵੇਂ ਕੈਨੇਡਾ ਨੇ ਕੀਤਾ, ਕੈਨੇਡਾ ਨੇ ਉਹ ਨਸ਼ਾ ਉੱਥੇ ਲੀਗਲਾਈਜ਼ ਕਰਤਾ, ਠੇਕੇ ਖੋਲਤੇ, ਤਾਂ ਜੋ ਆ ਟੀਕਾ, ਸਮੈਕ, ਚਿੱਟਾ, ਜਿਹਦੇ ਨਾਲ 3 ਸਾਲਾਂ 'ਚ ਬੰਦਾ ਮਰ ਜਾਂਦਾ ਹੈ, ਜਾਨਲੇਵਾ ਨਸ਼ਾ ਹੈ। ਨਸ਼ਾ ਤਾਂ ਉਹ ਵੀ ਮਾੜਾ ਹੈ, ਲੇਕਿਨ ਉਹ ਜਾਨਲੇਵਾ ਨਹੀਂ ਹੈ। ਇਹਦੇ ਤੇ ਥੋੜਾ ਜਿਹਾ ਸਰਕਾਰ ਆਉਣ ਵਾਲੀ ਵਿਚਾਰ ਕਰੇ ਤਾਂ ਕੰਮ ਨਸ਼ੇ ਦਾ, ਨਸ਼ੇ ਨਾਲੋਂ ਮੌਤਾਂ ਹੋਣੀਆਂ ਬੰਦ ਹੋ ਸਕਦੀਆਂ। ਮੇਰੀ ਗੱਲ ਸੱਚੀ ਹੈ ਤਾਂ ਤਾੜੀ ਮਾਰ ਦਿਓ। ਇਹ ਮੈਨੂੰ ਰੰਧਾਵਾ ਸਾਹਿਬ ਕਹਿੰਦੇ ਰਹਿੰਦੇ, ਨਾ ਕਿਹਾ ਕਰ। ਜੇ ਮੇਰੀ ਗੱਲ ਸੱਚੀ ਹੈ ਤਾਂ ਦੁਬਾਰੇ ਜ਼ੋਰ ਨਾਲ ਤਾੜੀ ਮਾਰੋ। ਇਹ ਤੁਹਾਡੇ ਨਾਲ ਧੋਖਾ ਹੋਇਆ, ਕਿਉਂਕਿ ਸ਼ਰਾਬ ਬਣਦੀ ਸੀ ਫੈਕਟਰੀਆਂ 'ਚ, ਕਿਸਾਨ ਨੂੰ ਤਾਂ ਮਾਰੀ, ਕਿਸਾਨ ਨੂੰ ਤਾਂ ਮਾਰੀ ਗਏ, ਮਾਰੀ ਗਏ। ਜਦੋਂ ਦਾ ਕਿਸਾਨ ਬਣਿਆ, ਸ਼ਰਾਬ ਹੁੰਦੀ ਸੀ ਫੈਕਟਰੀਆਂ 'ਚ ਪੈਦਾ, ਪਾਣੀ 'ਚ ਰੰਗ ਪਾ ਕੇ ਪਾਣੀ ਦਾ ਮੁੱਲ ਵੱਟਣਾ ਸੀ, ਸਰਕਾਰ ਵੀ ਪੈਸੇ ਲੈ ਲੈਂਦੀ ਸੀ ਫੈਕਟਰੀਆਂ। 5-7 ਵੱਡੇ ਲੋਕ ਇਕੱਠੇ ਹੋਏ, ਉਹਨਾਂ ਨੇ ਸਰਕਾਰ ਨੂੰ ਆਖਿਆ ਵੀ ਆਪਾਂ ਐਕਸਾਈਜ਼ ਪਾਲਿਸੀ ਬਣਾਓ, ਸ਼ਰਾਬ ਨੂੰ ਲੀਗਲ ਕਰ ਦਿਓ। ਹੁਣ ਸ਼ਰਾਬ ਤਾਂ ਰੱਖਦੇ ਆ ਵਿਆਹਾਂ 'ਚ, ਤੇ ਫੀਮ ਹੁੰਦੀ ਸੀ ਕਿਸਾਨਾਂ ਦੇ ਘਰੇ ਖੇਤਾਂ 'ਚ। ਹੁਣ ਕਿਸਾਨ ਤਾਂ ਵਿਚਾਰਾ ਜਾ ਕੇ ਸਰਕਾਰ ਨੂੰ ਸਮਝਾ ਨਹੀਂ ਸਕਦਾ ਸੀ। ਇਹ ਡੋਡੇ ਹੁੰਦੇ ਸੀ ਕਿਸਾਨ ਦੇ ਖੇਤ, ਹੁਣ ਕਿਸਾਨ ਇਕੱਠੇ ਹੋ ਕੇ ਸਰਕਾਰਾਂ ਨੂੰ ਪੈਸਾ ਤਾਂ ਦੇ ਨਹੀਂ ਸਕਦੇ ਸੀ। ਇਸ ਕਰਕੇ ਡੋਡੇ ਤੇ ਫੀਮ ਮਾੜਾ ਨਸ਼ਾ ਬਣਾਤਾ ਤੇ ਸ਼ਰਾਬ ਚੰਗਾ ਨਸ਼ਾ ਬਣਾਤਾ।